ਆਮ ਆਦਮੀ ਪਾਰਟੀ ਦੇ ਵਿਧਾਇਕ ਲੁਧਿਆਣੇ ਤੋਂ, ਲੁਧਿਆਣਾ ਵੈਸਟ ਤੋਂ ਗੁਰਪ੍ਰੀਤ ਸਿੰਘ ਗੋਗੀ, ਜਿਨ੍ਹਾਂ ਦੀ ਕੱਲ ਗੋਲੀ ਲੱਗਣ ਨਾਲ ਮੌਤ ਹੋ ਗਈ ਸੀ। ਬੜੀ ਦੁੱਖ ਦੀ ਗੱਲ ਹੈ ਕਿ ਵਿਧਾਇਕ ਦੇ ਚਲੇ ਜਾਣਾ ਅਸੈਂਬਲੀ ਨੂੰ ਵੀ ਘਾਟਾ ਹੈ, ਹਲਕੇ ਨੂੰ ਵੀ ਘਾਟਾ ਤੇ ਪਰਿਵਾਰ ਨੂੰ ਵੀ ਘਾਟਾ ਹੈ। ਚਲੋ ਕੋਈ ਕਾਰਨ ਹੋਵੇਗਾ, ਪਰ ਉੱਥੇ ਜਿਹੜੇ ਸਿਆਸੀ ਲੀਡਰ ਹੈ ਉਹ ਆਪਣੀਆਂ ਰੋਟੀਆਂ ਚਮਕਾਉਣ ਜਾਂਦੇ ਹੈ। ਕਿਸੇ ਦੇ ਮਰਨ ਦਾ, ਕਿਸੇ ਦੇ ਜੰਮਣ ਦਾ, ਕਿਸੇ ਲੋਹੜੀ ਦਾ, ਕਿਸੇ ਦੀਵਾਲੀ ਦਾ ਇਹਨਾਂ ਦਾ ਕੋਈ ਮਤਲਬ ਨਹੀਂ ਹੁੰਦਾ। ਵੋਟ ਬੈਂਕ ਕਿਵੇਂ ਲੈਣਾ ਹੈ, ਕਿਸ ਤਰ੍ਹਾਂ ਲੋਕਾਂ ਨੂੰ ਲੜਾਉਣਾ ਹੈ, ਇਹਨਾਂ ਦੇ ਅੰਦਰ ਕੁਝ ਹੋਰ ਚੱਲ ਰਿਹਾ ਹੁੰਦਾ। ਢਿੱਡ ਵਿੱਚ ਗੱਲ ਕੁਝ ਹੋਰ ਹੁੰਦੀ ਹੈ, ਬਾਹਰੋਂ ਕੁਝ ਹੋਰ ਹੁੰਦੀ ਹੈ। ਕੱਲ ਦੀ ਤਾਜ਼ਾ ਘਟਨਾ ਹੈ, ਗੁਰਪ੍ਰੀਤ ਗੋਗੀ ਦੇ ਸੰਸਕਾਰ ਤੋਂ ਬਾਅਦ ਰਾਜਾ ਵੜਿੰਗ ਵੀ ਉੱਥੇ ਗਿਆ, ਜੋ ਕਾਂਗਰਸ ਪਾਰਟੀ ਦਾ ਪ੍ਰਧਾਨ ਹੈ, ਤੇ ਉੱਥੇ ਜਿਹੜਾ ਹੈਗਾ ਕਮਲਜੀਤ ਸਿੰਘ ਬਰਾੜ ਜੋ ਚੋਣ ਲੜਿਆ, ਇਹਨਾਂ ਦੀ ਆਪਸ ਵਿੱਚ ਬਣਦੀ ਨਹੀਂ, ਪਹਿਲਾਂ ਵੀ ਤੂੰ ਤੂੰ ਮੈਂ ਹੋਈ ਹੈ। ਕੱਲ ਕਮਲਜੀਤ ਕਹਿੰਦਾ ਮੈਂ ਸੜਕ ਤੇ ਖੜਾ ਸੀ, ਇਹਦੇ ਨਾਲ ਦਸ ਬਾਰਾਂ ਗੱਡੀਆਂ ਸੀ ਤੇ ਮੈਨੂੰ ਗਾਲਾਂ ਕੱਢ ਕੇ ਗਿਆ ਤੇ ਮੁੱਛਾਂ ਤੇ ਹੱਥ ਫੇਰ ਕੇ ਗਿਆ, ਤੇ ਫਿਰ ਮੈਂ ਜਦੋਂ ਪਿਸਤੌਲ ਕੱਢ ਲਿਆ ਕਹਿੰਦਾ ਫਿਰ ਭੱਜ ਗਿਆ। ਮਤਲਬ ਕਿ ਇਹ ਹੈ ਕਿ ਇਹਨਾਂ ਦੀ ਜੋ ਆਪਸ ਵਿੱਚ ਕੋਈ ਫੁੱਟਬਾਜ਼ੀ ਹੈ ਉਹਦੀ ਗੱਲ ਕਰੀਏ ਤਾਂ ਪਹਿਲਾਂ ਵੀ ਇਹ ਜਿਹੜੇ ਹੈਗੇ ਇਹਨਾਂ ਦੇ ਝਗੜੇ ਹੋਏ ਵੇ ਹੈ, ਪਰ ਹੁਣ ਜਿਹੜਾ ਗੁਰਪ੍ਰੀਤ ਗੋਗੀ ਹੈ ਉਹਦੀ ਮੌਤ ਤੇ ਇਹ ਦੋਨੇ ਲੜ ਪਏ। ਲੜਨ ਤੋਂ ਬਾਅਦ ਕੀ ਹੋਇਆ, ਇਹਨਾਂ ਦਾ ਕਾਟੋ ਕਲੇਸ਼ ਹੋ ਗਿਆ ਤੇ ਪ੍ਰੋ ਪ੍ਰੋ ਪੰਜਾਬ ਵਾਲੇ ਜਿਹੜੇ ਉਹਨਾਂ ਨੇ ਇਹਨਾਂ ਦੀ ਨਿਊਜ਼ ਵੀ ਲਾਈ ਹੈ। ਤੇ ਵੈਸੇ ਉਹਨਾਂ ਦੀ ਜਿਹੜੀ ਹੈਗੀ ਆ ਰਾਜੇ ਵੜਿੰਗ ਨਾਲ ਉਹ ਵੀ ਨਹੀਂ ਬਣਦੀ, ਚੈਨਲ ਬਾਰੇ ਉਹ ਬੋਲ ਕੇ ਗਿਆ ਸੀ। ਤੇ ਨਾਲ ਜਿਹੜਾ ਹੈਗਾ ਰਾਜਾ ਵੜਿੰਗ ਨੂੰ ਤਾਨਾਸ਼ਾਹੀ ਕਿਹਾ, ਹੰਕਾਰੀ ਕਿਹਾ। ਕਮਲਜੀਤ ਬਰਾੜ ਕਹਿੰਦਾ ਜਦੋਂ ਮੈਂ ਪਿਸਤੌਲ ਕੱਢ ਲਿਆ ਫਿਰ ਭੱਜ ਗਿਆ। ਇਹਦੇ ਨਾਲ ਕਮਾਂਡੋ ਨਾਲ ਸਾਡੇ ਤਾਂ ਪੁਲਿਸ ਨੇ ਗਨਮੈਨ ਵੀ ਖੋਹ ਲਏ, ਮੇਰੇ ਕੋਲ ਤਾਂ ਇਕੱਲਾ ਪਿਸਟਲ ਆ, ਮੈਨੂੰ ਥ੍ਰੈਟ ਆਉਂਦੀਆਂ, ਧਮਕੀਆਂ ਆਉਂਦੀਆਂ। ਕਹਿੰਦਾ ਮੈਂ ਅਸੀਂ ਤਾਂ ਆਪਦੇ ਦੋ ਜਾਣੇ ਉੱਥੇ ਗੱਲਾਂ ਕਰ ਰਹੇ ਸੀ ਸੜਕ ਤੇ ਲਾਗੇ, ਇਹਨੇ ਸੀਸਾ ਡਾਊਨ ਕਰਿਆ, ਮੇਰੇ ਬੰਨੀ ਗਲਤ ਇਸ਼ਾਰੇ ਕੀਤੇ ਜਿਹੜੇ ਮੈਂ ਦਰਸਾ ਨਹੀਂ ਸਕਦਾ ਕਹਿੰਦਾ, ਤੇ ਮੈਨੂੰ ਗਾਲੀ ਗਲੋਚ ਕਰਕੇ ਚਲਿਆ ਗਿਆ। ਜੇ ਕਹਿੰਦਾ ਮਿਲ ਜਾਂਦਾ, ਉਹਦੀ ਵਰਡਿੰਗ ਹੈ ਬੰਦੇ ਦੀ, ਰਿਕਾਰਡਿੰਗ ਸੁਣ ਲਓ। ਕਹਿੰਦਾ ਜੇ ਮਿਲ ਜਾਂਦਾ ਮੈਂ ਮੁੱਕੀਆਂ ਮਾਰਦਾ ਇਹਦੇ, ਮੈਂ ਘੇਰ ਕੇ ਕੁੱਟਦਾ। ਮਤਲਬ ਕਿ ਵੀ ਤਲਖੀ ਇਹਨਾਂ ਦੀ ਜਿਹੜੀ ਹੈਗੀ ਹੈ ਅੰਦਰੋਂ ਦੀ ਵਧੀ ਹੋਈ ਹੈ। ਹੁਣ ਆਪਾਂ ਜੇ ਗੱਲ ਕਰੀਏ ਤਾਂ ਜਿਹੜਾ ਗੁਰਪ੍ਰੀਤ ਗੋਗੀ ਹੈ ਉਹਦੇ ਜਿਹੜੇ ਸਸਕਾਰ ਤੇ ਬੋਲੇ ਸ਼ਬਦ ਨੇ ਇਹ ਜਾਂ ਲੜੇ ਹੈ, ਤਾਂ ਉੱਥੇ ਜਿਹੜੀ ਆਮ ਆਦਮੀ ਪਾਰਟੀ ਦਾ ਵੀ ਅਕਸ ਖਰਾਬ ਹੁੰਦਾ ਹੈ ਤੇ ਆਮ ਜਿਹੜਾ ਬੰਦਾ ਉੱਥੇ ਗਿਆ ਉਹਦੇ ਵੀ ਮਨ ਵਿੱਚ ਜਿਹੜੀ ਮਨ ਨੂੰ ਠੇਸ ਪਹੁੰਚੀ ਹੈ, ਕਿਉਂਕਿ ਜਿਹੜੇ ਲੀਡਰ ਹੈ, ਇਹ ਕੋਈ ਵੀ ਲੀਡਰ ਹੈ ਕਿਸੇ ਵੀ ਪਾਰਟੀ ਦਾ, ਇਹ ਕਿਸੇ ਦਾ ਸਕਾ ਨਹੀਂ ਹੁੰਦਾ। ਮੁਰਦਿਆਂ ਦੇ ਵਿੱਚੋਂ ਵੀ ਰਾਜਨੀਤੀ ਕਰਨੀ, ਪਾਠਾਂ ਤੇ ਜਾ ਕੇ ਵੀ ਰਾਜਨੀਤੀ ਕਰਨੀ, ਹਰ ਜਗ੍ਹਾ ਤੇ ਇਹਨਾਂ ਨੇ ਜਾ ਕੇ ਚੰਗੇ ਮਾੜੇ ਥਾਂ ਤੇ ਆਪਦੀ ਰਾਜਨੀਤੀ ਕਰਨੀ ਹੈ। ਉਹਦੀ ਭੂਮਿਕਾ ਉਹ ਉਸ ਤਰ੍ਹਾਂ ਬੰਨ੍ਹ ਕੇ ਫਿਰ ਵੋਟ ਬੈਂਕ ਨੂੰ ਕਾਬਜ਼ ਰੱਖਣਾ, ਇਹ ਇਹਨਾਂ ਦੀ ਫਿਤਰਤ ਹੈ। ਇਸ ਕਰਕੇ ਜਿਹੜੀ ਸਾਡੀ ਨਵੀਂ ਆਉਣ ਵਾਲੀ ਪਨੀਰੀ ਹੈ, ਆਉਣ ਵਾਲੀ ਜਨਰੇਸ਼ਨ ਹੈ, ਉਹ ਇਹਨਾਂ ਤੋਂ ਕੀ ਸੇਧ ਲਊਗੀ ਕਿ ਯਾਰ ਲੀਡਰ ਬਣ ਜਾਓ, ਆਹੀ ਲੜਾਈਆਂ ਝਗੜੇ ਹੁੰਦੇ ਆ, ਆਹੀ ਲੜੋ ਲੜਾਈ ਹੁੰਦੀ ਹੈ। ਇਹ ਬੰਦੇ ਹੁਣ ਚਲੋ ਕਮਲਜੀਤ ਬਰਾੜ ਹੈ, ਨਹੀਂ ਜਿੱਤਿਆ ਉਹ, ਪਹਿਲਾਂ ਇਕੱਠੇ ਰਹੇ ਹੈ, ਕਾਂਗਰਸ 'ਚ ਹੀ ਕਮਲਜੀਤ ਬਰਾੜ ਰਿਹਾ ਹੈ, ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਹੈ, ਕਾਂਗਰਸ ਦੇ ਵਿੱਚ ਹੀ ਗੁਰਪ੍ਰੀਤ ਗੋਗੀ ਰਿਹਾ। ਗੋਗੀ ਖੈਰ ਬੰਦਾ ਬੜਾ ਚੰਗਾ ਸੀਗਾ, ਪਾਰਟੀ ਬਦਲ ਲਈ ਕੋਈ ਗੱਲ ਨਹੀਂ, ਉਹਨੂੰ ਵਿਚਾਰਧਾਰਾ ਕਾਂਗਰਸ ਦੀ ਨਹੀਂ ਚੰਗੀ ਲੱਗੀ। ਜਿਹੜੇ ਇਹ ਲੀਡਰ ਹੁੰਦੇ ਨੇ ਨਾ, ਇਹਨਾਂ ਦਾ ਸਿਰਫ ਵੋਟਾਂ ਤੱਕ ਮਤਲਬ ਹੁੰਦਾ ਵੀ ਆਪਾਂ ਆਪਦੀ ਚੋਗ ਖਿਲਾਰੋ, ਲੋਕ ਲੜਦੇ ਆ ਲੜੀ ਜਾਣ। ਜਿਹੜੀ ਆਪਾਂ ਗੱਲ ਕਰਦੇ ਸੀ ਨੌਜਵਾਨ ਦੀ, ਨੌਜਵਾਨੀ ਸਾਡੀ ਇਹਨਾਂ ਤੋਂ ਕੀ ਸੇਧ ਲਊਗੀ? ਹੁਣ ਜੇ ਆਪਾਂ ਸੋਚੀਏ ਵੀ ਚਲੋ ਕਮਲਜੀਤ ਬਰਾੜ ਹੈ ਜਿਹੜਾ ਉਹ ਨਹੀਂ ਜਿੱਤਿਆ, ਰਾਜਾ ਵੜਿੰਗ ਪੰਜ ਸੱਤ ਵਾਰ ਦਾ ਵਿਧਾਇਕ ਹੈ, ਕੈਬਨਿਟ ਮਿਨਿਸਟਰ ਬਣਿਆ ਹੈ, ਉਹ ਵਿਧਾਨ ਸਭਾ ਦੇ ਵਿੱਚ ਬੈਠਦੇ ਆ, ਬਿੱਲ ਪਾਸ ਕਰਦੇ ਆ, ਲੋਕਾਂ ਦਾ ਚਹੇਤਾ ਹੈ, ਕਾਂਗਰਸ ਪਾਰਟੀ ਦਾ ਪ੍ਰਧਾਨ ਹੈ, ਉਹਨੂੰ ਬੜੀ ਸੰਜਮ ਦੇ ਨਾਲ ਕੰਮ ਲੈਣਾ ਚਾਹੀਦਾ। ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਦਾ ਹਸਰ ਜਿਹੜਾ ਮਾੜਾ ਹੁੰਦਾ, ਕਿਉਂਕਿ ਹੁਣ ਗਿੱਦੜਬਾਹੇ ਤੋਂ ਉਹਨਾਂ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਹਾਰ ਗਈ ਤੇ ਡਿੰਪੀ ਢਿੱਲੋਂ ਜਿੱਤ ਗਿਆ। ਚਲੋ ਗਿੱਦੜ ਜਿਹੜਾ ਆਪਣਾ ਲੁਧਿਆਣੇ ਦੇ ਵਿੱਚੋਂ ਰਾਜਾ ਵੜਿੰਗ ਜਿੱਤ ਗਿਆ। ਜੇ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੋਂ ਵੀ ਜਿਹੜਾ ਹੈਗਾ ਕਾਂਗਰਸ ਪਾਰਟੀ, ਇਕੱਲਾ ਰਾਜਾ ਵੜਿੰਗ ਨਹੀਂ, ਕਾਂਗਰਸ ਪਾਰਟੀ ਜ਼ੀਰੋ ਵੋਟ ਲੈ ਕੇ ਜਾਏਗੀ। ਰਾਜਾ ਵੜਿੰਗ ਤਾਂ ਹੋਰ ਕਿਤੋਂ ਜਿੱਤ ਲੈ ਖੜ੍ਹਾ ਹੋ ਜਾਏਗਾ, ਪਰ ਹਲਕਾ ਤਾਂ ਖਰਾਬ ਹੋ ਗਿਆ ਨਾ। ਇਸ ਕਰਕੇ ਇਸ ਮਾਧਿਅਮ ਰਾਹੀਂ ਬੇਨਤੀ ਹੈ ਲੀਡਰ ਸਾਹਿਬਾਨਾਂ ਨੂੰ ਵੀ ਪਾਰਟੀਆਂ ਤੁਸੀਂ ਬਦਲਦੇ ਹੋ, ਲੋਕਾਂ ਨੂੰ ਮਗਰ ਲਾਉਂਦੇ ਹੋ, ਉਹੋ ਜਿਹੇ ਲੋਕ ਹੋ ਗਏ ਹੁਣ ਉਹ ਵੀ ਮੌਕਾ ਦੇਖਦੇ ਹੈ, ਤੁਹਾਡੀਆਂ ਚਾਲਾਂ ਦੇ ਵਿੱਚ ਨਹੀਂ ਆਉਂਦੇ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ, ਸੋਸ਼ਲ ਮੀਡੀਆ ਬਹੁਤ ਵੱਡਾ ਪਲੇਟਫਾਰਮ ਹੈ। ਪਹਿਲਾਂ ਆਪਾਂ ਇੱਕ ਥਾਂ ਤੇ ਗੱਪ ਮਾਰ ਕੇ ਦੂਜੇ ਥਾਂ ਤੇ ਆ ਜਾਂਦੇ ਸੀ, ਆਪਾਂ ਲੋਕਾਂ ਨੂੰ ਗੁੰਮਰਾਹ ਕਰ ਲੈਂਦੇ ਸੀ। ਹੁਣ ਤਾਂ ਗੱਡੀ ਦੀ ਚਾਬੀ ਮਗਰੋਂ ਪੈਂਦੀ ਹੈ, ਸਟਾਰਟ ਗੱਡੀ ਮਗਰੋਂ ਹੁੰਦੀ ਹੈ, ਜਿਹੜੀ ਵੀਡੀਓ ਪਹਿਲਾਂ ਫੈਲ ਜਾਂਦੀ ਹੈ। ਇਸ ਕਰਕੇ ਜਿਹੜੇ ਲੋਕ ਆ ਹੁਣ ਸਿਆਣੇ ਹੋ ਗਏ, ਇਹਨਾਂ ਲੀਡਰਾਂ ਤੋਂ ਜਿਹੜੀਆਂ ਉਮੀਦਾਂ ਲੋਕਾਂ ਦੀਆਂ ਚਲੀਆਂ ਗਈਆਂ। ਹੁਣ ਇੱਕ ਬੰਦਾ ਮਰਿਆ ਅਗਲੇ ਦਾ ਵਿਧਾਇਕ, ਕਾਂਗਰਸ ਪਾਰਟੀ ਨੂੰ ਆਪਣੀ ਆਮ ਆਦਮੀ ਪਾਰਟੀ ਨੂੰ ਘਾਟਾ ਪਿਆ, ਉਹਨਾਂ ਦਾ ਵਿਧਾਇਕ ਦੀ ਮੌਤ ਹੋ ਗਈ, ਪਰਿਵਾਰ ਨੂੰ ਘਾਟਾ ਪਿਆ। ਹੁਣ ਉੱਥੇ ਜਿਮਨੀ ਚੋਣ ਹੋਵੇਗੀ, ਕਿੰਨਾ ਖਰਚਾ ਆਊਗਾ, ਕਿੰਨਾ ਲੋਕਾਂ ਨੂੰ ਫੇਰ ਪਰੇਸ਼ਾਨ ਕੀਤਾ ਜਾਊਗਾ। ਕੋ ਵੀਹ ਪੱਚੀ ਕੈਂਡੀਡੇਟ ਖੜ੍ਹੇ ਹੁੰਦੇ ਆ, ਬਾਹਰ ਖੜਕਾਉਂਦਾ, ਭਾਈ ਮੈਨੂੰ ਵੋਟ ਪਾਈਂ। ਇਸ ਕਰਕੇ ਜਿਹੜਾ ਹੈਗਾ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ, ਆਮ ਆਦਮੀ ਪਾਰਟੀ ਦਾ ਵੀ ਹੋਇਆ। ਤੇ ਇਹ ਜਿਹੜੇ ਦੋ ਲੀਡਰ ਨੇ, ਇਹ ਉੱਥੇ ਗਾਲੋ ਗਲੋਚੀ ਹੋਏ ਨੇ ਤੇ ਇੱਕ ਦੂਜੇ ਨਾਲ ਲੜੇ ਨੇ ਤੇ ਮਨ ਦੀ ਭੜਾਸ ਕੱਢੀ ਹੈ। ਤਾਂ ਇਸ ਕਰਕੇ ਜਿਹੜਾ ਇਹ ਅਤੀ ਨਿੰਦਣਯੋਗ ਆ ਦੋਨਾਂ ਵਾਸਤੇ, ਕਿਉਂਕਿ ਜਿਹੜੀ ਰਾਜਨੀਤੀ ਆ ਉਹ ਸਾਫ਼ ਛਵੀ ਨਾਲ ਕੀਤੀ ਜਾ ਸਕਦੀ ਹੈ, ਲੋਕਾਂ ਨਾਲ ਬੜਾ ਨਿਮਰਤਾ ਨਾਲ ਰਹਿਣਾ ਪੈਂਦਾ, ਫਿਰ ਜਾ ਕੇ ਜਿਹੜੀ ਵੋਟ ਹਾਸਲ ਹੁੰਦੀ ਹੈ। ਕਿਉਂਕਿ ਇਹ 'ਚ ਸਾਰਿਆਂ ਨਾਲੋਂ ਸਾਰਿਆਂ ਨਾਲੋਂ ਵੱਡੀ ਗੱਲ ਹੈ ਜਿਸ ਬੰਦੇ ਕੋਲ ਨਿਮਰਤਾ ਹੈ। ਹੁਣ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਹੈ, ਉਹ ਪ੍ਰਧਾਨ ਮੰਤਰੀ ਬਣ ਗਿਆ, ਰਾਜ ਸਭਾ ਦਾ ਮੈਂਬਰ ਬਣਾਇਆ, ਇੱਕ ਵਾਰੀ ਵੀ ਲੋਕ ਸਭਾ ਦੀ ਚੋਣ ਨਹੀਂ ਜਿੱਤਿਆ ਉਹ, ਕਿਤੇ ਵੋਟ ਨਹੀਂ ਮੰਗਣ ਗਿਆ, ਕਿਉਂਕਿ ਉਹਦੇ 'ਚ ਕੁਆਲਿਟੀ ਸੀ। ਇਸ ਕਰਕੇ ਜਿਹੜੀ ਕੁਆਲਿਟੀ ਪੈਦਾ ਕਰੋ, ਝਗੜਿਆਂ ਨਾਲ ਕੁਝ ਨਹੀਂ ਹੋਣਾ, ਇਹਦੇ ਨਾਲ ਵੈਰ ਵਿਰੋਧ ਤੁਹਾਡੇ ਹੋਰ ਵਧਣਗੇ। ਸੋ ਉਮੀਦ ਕਰਦੇ ਹਾਂ ਕਿ ਚੰਗੇ ਲੀਡਰ ਆ ਜਿਹੜੇ ਸਾਡੇ, ਉਹ ਇਸ ਗੱਲ ਨੂੰ ਸੋਚਣਗੇ ਔਰ ਅੱਗੇ ਆਉਣਗੇ, ਤੇ ਜਨਤਾ ਵੀ, ਸਾਡੇ ਨੌਜਵਾਨ ਵੀ, ਆਉਣ ਵਾਲੀ ਪਨੀਰੀ ਵੀ, ਪੀੜ੍ਹੀ ਵੀ ਚੰਗੇ ਲੀਡਰ ਨੂੰ ਚੁਣਿਆ ਕਰੋ, ਜਿਹੜਾ ਇਹੋ ਜਿਹਾ ਕੁਝ ਕਰਦਾ ਉਹਨੂੰ ਵੋਟ ਦੇ ਨਾਲ ਖਤਮ ਕਰ ਦਿਆ ਕਰੋ। ਇਹਨਾਂ ਝਗੜਿਆਂ ਦੇ ਵਿੱਚ ਕੋਈ ਫਾਇਦਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।